ਬਜ਼ੁਰਗਾਂ ਦੀ ਸੇਵਾ ਸੰਭਾਲ ਅਤੇ ਮਾਨ ਸਨਮਾਨ ਬਰਕਰਾਰ ਰੱਖਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਵੱਲੋਂ ਸਾਰੇ ਜ਼ਿਲ੍ਹਿਆਂ ਵਿੱਚ ਬਿਰਧ ਘਰ ਸਥਾਪਿਤ ਕੀਤੇ ਗਏ ਹਨ। ਬੇਸਹਾਰਾ ਬਜ਼ੁਰਗਾਂ ਨੂੰ ਸੁਰੱਖਿਅਤ ਪਨਾਹ ਪ੍ਰਦਾਨ ਕਰਨ ਲਈ ਚਾਰ ਦਸ਼ਮਲਵ ਇੱਕ ਇੱਕ ਕਰੋੜ ਰੁਪਏ ਦੀ ਗ੍ਰਾਂਟ ਜਾਰੀ ਕੀਤੀ ਗਈ ਹੈ। ਬਜ਼ੁਰਗਾਂ ਨੂੰ ਕੱਪੜੇ, ਭੋਜਨ ਅਤੇ ਰਿਹਾਇਸ਼ ਵਰਗੀਆਂ ਸਹੂਲਤਾਂ ਪ੍ਰਦਾਨ ਕਰਨ ਲਈ ਪੰਜਾਬ ਸਰਕਾਰ ਵੱਲੋਂ ਅੰਮ੍ਰਿਤਸਰ ਨੂੰ ਸੈਂਤੀ ਦਸ਼ਮਲਵ ਅਠਾਹਠ ਲੱਖ ਰੁਪਏ, ਸੰਗਰੂਰ ਅਠਵੰਜਾ ਦਸ਼ਮਲਵ ਉਣੰਜਾ ਲੱਖ ਰੁਪਏ, ਲੁਧਿਆਣਾ ਨੂੰ ਸੱਤਰ ਦਸ਼ਮਲਵ ਇਕਤਾਲੀ ਲੱਖ ਰੁਪਏ, ਮੋਗਾ ਨੂੰ ਅਠਾਈ ਦਸ਼ਮਲਵ ਚੁਰੰਜਾ ਲੱਖ ਰੁਪਏ ਅਤੇ ਫਿਰੋਜ਼ਪੁਰ ਨੂੰ ਛੱਬੀ ਦਸ਼ਮਲਵ ਸੈਂਤੀ ਲੱਖ ਰੁਪਏ ਦੀ ਗ੍ਰਾਂਟ ਜਾਰੀ ਕੀਤੀ ਗਈ ਹੈ।
ਮੇਰੇ ਬਹਾਨੇ ਸਹੀ, ਪਲ ਦੋ ਪਲ ਲਈ ਸਹੀ, ਤੁਹਾਡੇ ਚਿਹਰਿਆਂ ਤੇ ਮੁਸਕਰਾਹਟ ਆਈ ਹੈ। ਬਸ ਇਹ ਹੈ, ਚਾਰ ਬੰਦਿਆਂ ਦੀ ਜ਼ਿੰਦਗੀ ਦਾ ਸੁਧਾਰ ਕਰ ਦੋ। ਜੇ ਲੋਕ ਬਚਣਗੇ ਤਾਈਓ ਅਸੀਂ ਮੰਤਰੀ ਹਾਂ, ਤਾਈਓ ਮੁੱਖ ਮੰਤਰੀ ਹਾਂ। ਜੇ ਲੋਕ ਹੀ ਨਾ ਰਹੇ, ਕਿਹਦੇ ਮੁੱਖ ਮੰਤਰੀ ਬਣੋਗੇ?
ਭਗਵੰਤ ਸਿੰਘ ਮਾਨ ਦਾ ਇਰਾਦਾ, ਪੂਰਾ ਕਰਨਾ ਹਰ ਇੱਕ ਵਾਅਦਾ।